ਅਤਰੋ ਚਤਰੋ ਜੀ, ਚਤਰੋ ਜੀ, ਚਤਰੋ ਜੀ, ਤਾੜੀਆਂ ਦਿਓ। ਬਾਬਾ ਸਹਿਜੇ ਮਾਰ ਧਮਕ ਪੈ ਰਹੀ ਆ। ਫੌਜੀ ਸਾਹਿਬ ਉੱਠ ਕੇ ਖਲੋ ਜਾਓ, ਸਾਡੇ ਮਹਿਮਾਨ ਪਹੁੰਚ ਗਿਆ, ਪਰ ਧਿਆਨ ਨਾਲ ਬੰਦੂਕਾਂ ਵੀ।
Hello hello hello.
ਸਾਡੇ ਬੀਬਾ ਅਤਰੋ ਚਤਰੋ ਜੀ ਹਾਸਿਆਂ ਦੇ ਬਾਦਸ਼ਾਹ, ਜਿਹਨਾਂ ਨੇ ਤੁਹਾਨੂੰ ਸਾਹ ਸਹਾ ਕੇ ਪਾਣੀ ਪੀਣ ਵਾਲੇ ਕਰ ਦੇਣਾ। ਪਾਣੀ ਮੈਨੂੰ ਪਿਆ ਦਿਓ ਭਗਤੋ, ਠੰਡੀ ਤੱਤੀ ਛਬੀਲ। ਸਾਡੇ ਲਾਡੀ ਭਾਜੀ ਉਹਨਾਂ ਦੇ ਨਾਲ ਬੀਬਾ ਅਤਰੋ ਚਤਰੋ ਜੀ ਬਹੁਤ ਕਰੇ। ਹਾਂਜੀ, ਇਹ ਕਲਾਕਾਰ ਆ, ਆ ਗਾਉਣਾ ਇਹਨਾਂ ਸਾਡੀ ਨੇ ਭਾਜੀ, ਉਹ ਝੋਨਾ ਲਾਉਣ ਚੱਲ ਗਏ, ਇਹ ਉਹ ਪਨੀਰੀ ਪੁੱਟਣ ਚੱਲ ਕੇ ਬੋੜੂ, ਨਹੀਂ ਤੇ ਫੌਜੀ ਸਾਹਿਬ ਦੇ ਮਜੀਸ਼ਨ ਆ ਰਿਹਾ ਸੀ। ਹੈਲੋ, ਵਾਹ। ਤੋ ਬੀਬਾ ਅਤਰੋ ਚਤਰੋ ਜੀ ਅਸਰ ਤੇ ਪਹੁੰਚ ਚੁੱਕੇ ਆ। ਇਹ ਵੀ ਗੋਲ ਕੇ ਆ ਜਾਓ, ਆਸ਼ਾ ਦੇ ਬਾਦਸ਼ਾਹ ਬੀਬਾ ਅਤਰੋ ਚਤਰੋ ਜੀ, ਚਤਰੋ ਜੀ ਆ ਜਾਓ ਮੈਡਮ। ਕਿਆ ਬਾਤ, ਦਿਲਾਂ ਦੀ ਧੜਕਣ ਬੀਬਾ ਅਤਰੋ ਚਤਰੋ ਜੀ, ਚਤਰੋ ਜੀ। ਇਹ ਮੁਲਾਕਾਤ ਹੋ ਗਈ ਆ।
ਹੈਲੋ ਹੈਲੋ,
ਹੈਲੋ ਫੌਜੀ ਸਾਹਿਬ, ਪਛਾਣ ਇਹਨਾਂ ਚੋਂ ਕਿਹੜੀ ਆ ਤੇਰੀ? ਲੱਤ ਬੜੀ ਭਾਰੀ ਉੱਚਾ ਨਾ।
ਨਹੀਂ ਕੋਈ ਨਹੀਂ, ਫੌਜੀ ਮੋਰਚੇ ਮਰ ਜਾਂਦੇ ਹੁੰਦੇ ਆ।
ਹੈਲੋ,
ਇਹ ਵੀ ਪੁੱਛ ਕੇ ਵੇਖ ਲੈ, ਫੌਜੀ ਰਿਟਾਇਰਮੈਂਟ ਹੋਇਆ ਜਾਂ ਉਦਾਂ ਹੀ ਹਲੇ ਆ? ਹੈਂ, ਹੋ ਗਿਆ? ਚਲੋ ਠੀਕ ਆ।
ਨਹੀਂ ਗੱਲ ਇਹ ਹੈ ਪੁੱਤ, ਆਪਣੇ ਪਿੰਡ ਦੇ ਸਾਰੇ ਪੁੱਤ
ਲੈ।
ਚੰਗਾ ਝਾੜ ਨਿਕਲਿਆ ਤੁਹਾਡੇ ਹੈ ਪਿੰਡ ਦੇ ਅਰਕੀ ਦੀ। ਬਹਿ ਜਾ ਬਹਿ ਜਾ ਪੁੱਤ, ਬਹਿ ਜਾਓ। ਇੱਕ ਵਾਰੀ ਪੁੱਤ ਖੁੱਲ ਕੇ ਬਾਬਾ ਜੀ ਨੇ ਤਾੜੀ ਮਾਰ ਦਿਓ। ਸਿਆਣੇ ਕਹਿੰਦੇ ਨੇ ਪੁੱਤ, ਤਾਜਦਾਰਾਂ ਦੇ ਨਾ ਅਮੀਰਾਂ ਦੇ, ਤਾਜਦਾਰਾਂ ਦੇ ਨਾ ਅਮੀਰਾਂ ਦੇ, ਸਦਾ ਦੀਵੇ ਬਲਦੇ ਫਕੀਰਾਂ ਦੇ। ਜਦੋਂ ਆਪਣੀ ਆਈ ਤੇ ਆ ਜਾਣ ਤਾਂ ਮੁੱਖ ਮੋੜ ਦਿੰਦੇ ਤਕਦੀਰਾਂ ਦੇ। ਇੱਕ ਵਾਰੀ ਫਕਰਾਂ ਦੇ ਨਾਂ ਤੇ ਖੁੱਲ ਕੇ ਤਾੜੀ ਹੋ ਜਾਵੇ। ਬਾਕੀ ਬੜਾ ਵਧੀਆ ਪੁੱਤ ਡੀਜੇ ਸੈੱਟ ਬੋਲਦਾ ਹੈ। ਇੱਥੇ ਇੱਥੇ ਇੱਕ ਸੈੱਟ ਰੱਖੀ ਚੰਗਾ, ਥੋੜਾ ਜਿਹਾ ਰਿਪੀਟ ਘਟਾ ਦੇ, ਵਧੀਆ ਸਾਊਂਡ ਬੋਲਦੀ ਹੈ। ਇਹ ਕੋਈ ਨਹੀਂ, ਮੈਂ ਇਹ ਆਇਆ ਆਪ ਨਰੈਣ ਆਇਆ। ਅੱਛਾ ਚਲੋ ਇਦਾਂ ਸੈੱਟ ਜਿਹਾ ਕਰਦੇ। ਡੀਜੇ ਸੈੱਟ ਤੇਰਾ ਚੱਲ ਗਿਆ ਨਾ ਅੱਜ, ਅੱਜ ਫੌਜੀ ਸਾਹਿਬ ਨਾਲ ਮੈਂ ਵੀ ਸੈੱਟ ਹੋ ਜਾਣਾ ਜੋ, ਕਿਉਂਕਿ ਇਹ ਫੌਜੀ ਬੜੇ ਚਿਰ ਦਾ ਡੀਕਣ ਡਿਆ ਵਾ। ਸਿਆਣੇ ਕਹਿੰਦੇ ਨੇ ਪੁੱਤ, ਫੌਜੀ ਦੀ ਤਾਂ ਛੁੱਟੀ ਮੁੱਕ ਗਈ, ਵਿੱਚੇ ਬੰਨ੍ਹ ਲਿਆ ਬਿਸਤਰਾ, ਵਿੱਚੇ ਬੰਨ੍ਹ ਲਈ ਲੋਈ, ਵਹੁਟੀ ਫੌਜੀ ਦੀ ਛੜਿਆਂ ਬਰਾਬਰ ਹੋਈ।
ਹੈਂ ਛੜਾ ਹੀ ਆ ਤੂੰ ਵੀ ਸਿੰਗਲ ਹੀ ਆ? ਆ ਇੱਧਰ ਦੋ ਪੁਰਜੇ ਡੀਕਣ ਡਏ ਈ। ਚਲੋ ਕੋਈ ਨਹੀਂ, ਦਿਲ ਲੱਗਾ ਰਹਿਣਾ ਚਾਹੀਦਾ ਹੈ। ਮੈਂ ਮੇਰੇ ਕੋਲ ਨਾ ਕੁਝ ਪਹੁੰਚੇ ਨਹੀਂ, ਮੈਂ ਨਾ ਬੋਲਾਂ, ਮੈਨੂੰ ਪੜ੍ਹਨਾ ਨਹੀਂ ਆਉਂਦਾ। ਜੇ ਵੱਧ ਘੱਟ ਪੁੱਤ ਕਿਤੇ ਅੱਗਾ ਪਿੱਛਾ ਹੋ ਗਿਆ ਤੇ ਮੈਨੂੰ ਮਾਫ ਕਰ ਦਿਓ, ਕੇਲੇ ਖਾਦੇ ਜ਼ਬਾਨ ਤਿਲਕ ਜਾਂਦੀ ਆ। ਆਹ ਇਹ ਸਾਡੇ ਮੁੱਖ ਸੇਵਾਦਾਰ ਨੇ ਜਿਹੜੇ ਜੀ ਸਰਦਾਰ ਬਹਾਦਰ ਸਰਦਾਰ ਕਸ਼ਮੀਰ ਸਿੰਘ ਜੀ, ਕਿੱਥੇ ਬੈਠੇ ਨੇ? ਹੱਥ ਲਾ ਕੇ ਦੱਸੀ ਜਾਓ ਕਿੱਥੇ ਬੈਠੇ ਆ। ਇਹ ਸਰਦਾਰ ਰਣਧੀਰ ਸਿੰਘ ਜੀ ਕਿੱਥੇ ਆ? ਵੀ ਕੋਲ ਤਾਂ ਸਾਡੇ ਆਓ, ਪਤਾ ਤਾਂ ਲੱਗੇ ਵੀ ਕਿੱਥੇ ਕਿੱਥੇ ਬੈਠੇ ਆ। ਤੇ ਸਰਦਾਰ ਇਹ ਸਾਡੇ ਸੇਵਾਦਾਰ ਜਿਹੜੇ ਸੋਨੂ ਜੀ ਹੈ, ਉਹ ਕਿੱਥੇ ਨੇ? ਫੇਰ ਨਾ ਕਿਉਂ ਵੀ ਸਾਡੇ ਨਾਂ ਨਹੀਂ ਬੋਲੇ, ਆਪਾਂ ਨਾਂ ਤੁਹਾਡੇ ਬੋਲ ਦੇਣ ਲੱਗੇ ਆ। ਇਹ ਸੁਖਚੈਨ ਜੀ ਹੈ ਸਾਡੇ ਕੋਲ ਪੰਗੂ ਸਾਹਿਬ, ਇਹ ਸਰਦਾਰ ਮਨਪ੍ਰੀਤ ਜੀ ਮੰਨੂ ਜੀ ਅਤੇ ਗੁਰਜੰਟ ਭਾਜੀ ਗੋਲਡੀ ਜੀ। ਜੇ ਕੋਈ ਨਾਂ ਰਹਿ ਜੇ ਤਾਂ ਪੁੱਤ ਸਾਨੂੰ ਤੇਰੀ ਕਸਰ ਬਾਕੀ। ਇਹ ਨਹੀਂ ਜੋ ਟਿਕਦਾ ਹੁੰਦਾ, ਇਹ ਜਿੰਨਾ ਚਿਰ ਮੇਲਾ ਚੱਲਣਾ ਇਹਨੇ ਨਹੀਂ ਟਿਕਣਾ। ਅਸੀਂ ਬਹਿ ਜਾਣਾ, ਇਹਨੇ ਨਹੀਂ ਬਹਿਣਾ। ਹੈਂ ਨਹੀਂ, ਇਹਨੇ ਕਿੱਥੇ ਬਹਿਣਾ ਵਾ, ਤੂੰ ਬਹਿ ਜਾ ਕਿਸੇ ਪਾਸੇ, ਹਾਂ ਨਹੀਂ ਤੇ ਤੇਰੇ ਵੱਲ ਮੈਂ ਬਹਿ ਜਾਨੀ ਆ। ਚਲੋ ਜੀ, ਇੱਕ ਵਾਰੀ ਪੁੱਤ ਸਾਰੀ ਕਮੇਟੀ ਦਾ, ਬਾਬਾ ਜੀ ਦਾ, ਮੁੱਖ ਸੇਵਾਦਾਰ ਜੀ ਸੋਨੂ ਜੀ ਦਾ ਤਹਿ ਦਿਲੋਂ ਧੰਨਵਾਦ ਆ। ਬਾਕੀ ਤੁਹਾਨੂੰ ਪਤਾ ਹੀ ਹੈ ਪੁੱਤ, ਤੁਸੀਂ ਬੜਾ ਮਾਣ ਸਤਿਕਾਰ ਦਿੰਦੇ ਹੋ YouTube channel ਤੇ, ਜਿੰਨੀਆਂ ਵੀ ਤੁਸੀਂ Facebook ਤੇ ਵੀਡੀਓ ਫਿਲਮਾਂ ਦੇਖਦੇ ਹੋ, ਬੜਾ ਮਾਣ ਸਤਿਕਾਰ ਮਿਲਦਾ ਹੈ। ਤੇ ਆਹ ਜਿਹੜਾ ਲਾਈਵ ਚੈਨਲ ਹੈ ਪੁੱਤ, ਇਹ ਕਿਹੜਾ? ਹਾਂਜੀ, Chabhal live T V। ਵਾਹ ਜੀ, ਇਹਨਾਂ ਦਾ ਵੀ ਪੁੱਤ ਕੰਮ ਬੜਾ ਵਧੀਆ ਹੈ, ਇਹਨਾਂ ਵੀ ਸਾਰੇ ਮੁਲਕ ਦੇ ਵਿੱਚ ਹੀ ਤੁਹਾਡਾ ਇਹ ਮੇਲਾ ਪਹੁੰਚਾ ਦੇਣਾ ਹੈ। ਬਾਕੀ ਬਘਿਆੜੀ ਵਾਲਿਓ, ਬੜੇ ਕਰਮਾਂ ਭਾਗਾਂ ਵਾਲਿਓ ਤੁਸੀਂ, ਬਾਬਾ ਜੀ ਦੀ ਗੋਦ ਦੇ ਵਿੱਚ ਬੈਠੇ ਹੋ। ਸਿਆਣੇ ਕਹਿੰਦੇ ਨੇ ਵੀ ਜਿੱਥੇ ਵੀ ਜਾਓ ਉੱਥੇ ਹੀ ਪੁੱਤ ਸਿਰ ਨਵਾਓ ਤੇ ਬੜਾ ਵਧੀਆ ਲੱਗਦਾ ਹੈ, ਚਾਹੇ ਉਹ ਗੁਰਦੁਆਰਾ ਹੋਵੇ, ਚਾਹੇ ਉਹ ਪੀਰਾਂ ਦੀ ਜਗ੍ਹਾ ਹੋਵੇ, ਚਾਹੇ ਜਿੱਥੇ ਵੀ ਹੋਵੇ, ਬੜਾ ਵਧੀਆ ਲੱਗਦਾ ਹੈ। ਤੇ ਅੱਜ ਮੈਂ ਪੁੱਤ ਇਹ ਗੱਲ ਕਰਨ ਲੱਗੀ ਐ ਭਈ ਅੱਜ ਖੁਸ਼ ਸਾਰੇ ਹੀ ਐ। ਖੁਸ਼ ਤਾਂ ਆ ਅਸੀਂ ਦੋਨੋਂ ਭੈਣਾਂ ਤੇ ਤਾਂ ਖੁਸ਼ ਆ ਭਈ ਅੱਜ ਬਾਬਾ ਜੀ ਦਾ ਮੇਲਾ ਰੱਖਿਆ ਹੈ। ਤੇ ਮੈਂ ਦੇਖਦੀ ਆ ਪੁੱਤ ਭਈ ਆਹ ਜਿਹੜੇ ਜਵਾਕ ਐ ਇਹ ਵੀ ਬੜੇ ਖੁਸ਼ ਐ, ਜਿਹੜੀਆਂ ਭੈਣਾਂ ਬੈਠੀਆਂ ਅੱਜ ਤਾਂ ਖੁਸ਼ ਐ ਵੀ ਅੱਜ ਬੀਬੀਆਂ ਭੰਗੜਾ ਪਾਉਣ ਲਈ ਆਈਆਂ ਆਈਆਂ ਨਾ ਪੁੱਤ। ਤੇ ਜਿਹੜੇ ਨੌਜਵਾਨ ਗੱਭਰੂ ਐ ਤਾਂ ਖੁਸ਼ ਆ ਭਈ ਅੱਜ ਨੌਜਵਾਨ ਮੁੰਡੇ ਭੰਗੜਾ ਪਾਉਂਦੇ ਐ। ਤੇ ਜਿਹੜੇ ਸੱਠ ਸੱਤਰ ਸਾਲ ਦੇ ਬਜ਼ੁਰਗ ਆ ਉਹ ਵੀ ਅੱਜ ਬੜੇ ਖੁਸ਼ ਆ ਵੀ ਸਾਡੇ ਨਾਲ ਦੇ ਪੀਸ ਵੀ ਆਏ ਆ।
ਅੱਜ ਚਾਅ ਚੜ ਗਿਆ ਬਜ਼ੁਰਗਾਂ ਨੂੰ ਵੀ ਵੀ ਦੋ ਪੁਰਜੇ ਸਾਡੇ ਵੀ ਆਏ ਅੱਜ। ਤੇ ਪੁੱਤ ਚਾਅ ਸਾਰਿਆਂ ਨੂੰ ਚੜ੍ਹਨਾ ਚਾਹੀਦਾ। ਸਿਆਣੇ ਕਹਿੰਦੇ ਨੇ ਇੱਕ ਬਜ਼ੁਰਗ ਹੋ ਖੁਸ਼ ਹੋ ਜੇ, ਸਮਝ ਲਓ ਸਾਰਾ ਪਿੰਡ ਹੀ ਖੁਸ਼ ਹੋ ਗਿਆ। ਤੇ ਅੱਜ ਬੜਾ ਖੁਸ਼ੀ ਦਾ ਮੌਕਾ ਹੈ ਤੇ ਹੁਣ ਤੂੰ ਆ ਜਾ। ਨਹੀਂ
ਹੈਂ ਮੈਂ
ਹੈਲੋ ਵੇ ਇਹਨੂੰ ਵੀ ਮਾੜਾ ਜਿਹਾ ਨੀਵਾਂ ਕਰੀ ਪੁੱਤ ਇੱਕ। ਚਲ ਆ ਦੇ ਦੇ ਸਟੈਂਡ ਮੈਨੂੰ। ਸਟੈਂਡ ਜ਼ਰੂਰੀ ਹੁੰਦਾ ਕੁੱਤੀਏ, ਬੰਦਾ ਹੋਵੇ ਤੇ ਭਾਵੇਂ ਸਾਈਕਲ ਹੋਵੇ ਭਾਵੇਂ ਜਨਾਨੀ ਹੋਵੇ, ਸਟੈਂਡ ਤੋਂ ਬਗੈਰ ਨਹੀਂ ਕੰਮ ਚੱਲਦਾ।
ਆ ਬਸ ਜਿਹੜਾ ਫੌਜੀ ਜਿਹਾ ਫੌਜੀ ਸਾਹਿਬ ਬੈਠੇ ਮਗਰਲੇ ਬੰਨੇ ਵੀ ਤੱਕਣਗੀਆਂ ਤੇ ਮਾੜਾ ਵੀ ਤੱਕਣਗੀਆਂ। ਜੇ ਚੜ ਕੇ ਚੁਬਾਰੇ ਉੱਤੋਂ ਮਾਰੇਗਾ ਛਾਲ ਤੇ ਮੁੜ ਕੇ ਆਖਰ ਦੋਨੋਂ ਲੱਤਾਂ ਵੀ ਟੁੱਟਣਗੀਆਂ।
ਹਾਂ
ਸਿਆਣੇ ਕਹਿੰਦੇ ਨੇ ਕਿ ਜਿਹੜੀਆਂ ਇਹ ਦੋ ਅੱਖੀਆਂ ਬੜੀਆਂ ਸੀ ਮੈਂ ਸਾਂਭ ਕੇ ਸੀ ਰੱਖੀਆਂ, ਇਹ ਅੱਖੀਆਂ ਸੀ ਮੈਂ ਆਪਣੇ ਯਾਰ ਲਈ ਸੀ ਰੱਖੀਆਂ, ਮੈਨੂੰ ਉਸੇ ਹੀ ਰੰਗ ਵਿੱਚ ਰੰਗਿਆ ਹੀ ਰਹਿਣ ਦੇ, ਫੇਰ ਭਾਵੇਂ ਅੱਖਾਂ ਕੱਢ ਲਵੀਂ, ਪਹਿਲਾਂ ਮੈਨੂੰ ਯਾਰ ਦਾ ਰੱਜ ਕੇ ਦੀਦਾਰ ਕਰ ਲੈਣ ਦੇ। ਮੈਂ ਅੱਜ ਦੇ ਯਾਰ ਦੀ ਨਹੀਂ ਗੱਲ ਕੀਤੀ, ਮੈਂ ਬਾਬੇ ਫਰੀਦ ਦੀ ਗੱਲ ਕੀਤੀ ਆ, ਕਿਉਂਕਿ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਤੁਹਾਡੀ ਬਾਬਤ ਮੈਂ ਗੱਲ ਕਹਿਣ ਲੱਗੀ, ਤੁਸੀਂ ਇਹ ਮੇਰਾ ਸ਼ੇਰ ਸੁਣ ਕੇ ਫੇਰ ਤੁਸੀਂ ਕੱਲੀਆਂ ਤਾੜੀ ਮਾਰਨੀ ਆ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਜੇ ਕਿਸੇ ਦੀ ਧੀ ਦੀ ਇੱਜ਼ਤ ਸੱਜ ਵਿੱਚ ਪਾ ਕੇ ਛੱਟਾਂਗੇ, ਜੇ ਜੰਪੀ ਆਪਣੇ ਘਰ ਧੀ ਤਾਂ ਮੁੜ ਕੇ ਉਹਨੂੰ ਕਿੱਥੇ ਰੱਖਾਂਗੇ। ਭੈਣਾਂ ਤਾੜੀ ਬਣਦੀ ਤੁਹਾਡੇ ਵੱਲੋਂ, ਹੈਂ, ਕਿਉਂਕਿ ਇਹ ਧੀਆਂ ਨਾ ਮਾਰੋ, ਜੇ ਧੀਆਂ ਹੋਣਗੀਆਂ ਕੁੱਖ ਵਧੂਗੀ। ਕਿਉਂਕਿ ਬਾਕੀ ਮੈਂ ਨਸ਼ੇ ਦੇ ਬਾਰੇ ਵੀ ਗੱਲ ਕਹਿੰਦੀ ਹਾਂ ਵੀ ਪੁੱਤ ਨਸ਼ਾ ਕੋਈ ਨਾ ਕਰੋ,
ਅੱਛਾ।
ਬਚਾ ਰੱਖੋ ਜਿੰਨਾ ਕਰ ਲੋਗੇ। ਇਹ ਬਹੁਤ ਜਿਹੜਾ ਛੇਵਾਂ ਦਰਿਆ ਸਾਡੇ ਵਗ ਰਿਹਾ ਵਾ, ਇਹ ਬਹੁਤ ਮਾਰੂ ਵਗਦੇ ਆ। ਸਤਵਾਂ ਦਰਿਆ ਜਿਹੜਾ ਇਹ ਕੈਂਸਰ ਦਾ ਵਗ ਰਿਹਾ। ਦੋ ਦਰਿਆ ਜਿਹੜੇ ਇਹ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਬਰਦਸਤ ਵਗ ਰਹੇ ਨੇ, ਕਿਉਂਕਿ ਇੱਕ ਨਸ਼ਿਆਂ ਦਾ, ਇੱਕ ਕੈਂਸਰ ਦਾ। ਕਿਉਂਕਿ ਇਹ ਬਚਾਅ ਕਰ ਲਓ ਜਿੰਨਾ ਹੋ ਸਕਦਾ। ਕਿਉਂਕਿ ਮੈਨੂੰ ਇਹ ਦੱਸ, ਤੇਰੇ ਮਰ ਜਾਣ ਕੁੱਤੀਏ ਭਰਾਵਾਂ ਪਿੱਟ ਕੇ, ਅੱਜ ਬੜੀ ਭਾਦਰੋਂ ਹੀ ਧੁੱਪ ਵਾਂਗੂ ਲਿਸ਼ਕੀ ਫਿਰਦੀ ਏ।
Hello hello hello.
ਇਹ ਦੱਸ, ਅੱਜ ਬੜੀ ਕੁੱਤੀਏ ਭਾਦਰੋਂ ਹੀ ਧੁੱਪ ਵਾਂਗੂ ਲਿਸ਼ਕੀ ਫਿਰਦੀ ਏ।
ਹੈਂ ਨਹੀਂ ਉਹ ਉਹ ਤੈਨੂੰ ਮੈਂ ਦੱਸਦੀ ਆ, ਪਹਿਲਾਂ ਇੱਕ ਗੱਲ ਮੇਰੀ ਸੁਣ।
ਹਾਂ, ਕਿਹੜੀ
ਇੱਕ ਨਾ ਮੇਰੇ ਕੋਲ ਫਰਮਾਇਸ਼ ਪਹੁੰਚੀ ਆ, ਆ ਵੀ ਮੈਨੂੰ ਲਿਖ ਕੇ ਪਹੁੰਚੀ ਫਰਮਾਇਸ਼, ਪਤਾ ਨਹੀਂ ਕੀ ਲਿਖਿਆ ਹੈ।
ਕਿਹੜੀ ਕਿਹੜੀ?
ਉਹ ਤਰ੍ਹਾਂ ਪੜ੍ਹਿਆ ਤੇ ਨਹੀਂ ਜਾਂਦਾ ਮੇਰੇ ਤੋਂ, ਬੰਦਾ ਮੈਂ ਦੂਰੋਂ ਪਛਾਣ ਲੈਣੀ ਆ, ਚੰਗਾ ਹੋਵੇ ਸਹੀ।
ਹਾਂ ਦੱਸ ਕੀ ਲਿਖਿਆ?
ਪਤਾ ਨਹੀਂ ਕੀ ਲਿਖਿਆ ਈ ਵੀ ਮੈਂ ਕਹਿੰਦੀ ਲਿਖਿਆ ਵਾ ਵੀ ਲਾਡੀ। ਕਿਹੜਾ ਲਾਡੀ? ਕਿੱਥੇ ਲਾਡੀ? ਲਾਡੀ
ਇਹ ਲਾਡੀ ਆ
ਨਹੀਂ ਸੋਹਣਾ ਬੜਾ ਹੀ ਨਹੀਂ।
ਕੁੱਤਕੇ, ਲਾਡੀ ਤੇ ਤੋਕੜ ਮੱਝ ਲੱਤਾਂ ਚੌੜੀਆਂ ਕਰਕੇ ਬੈਠਾ ਵਾ। ਹਾਂ ਹਾਂ, ਲਾਡੀ ਦੇ ਵੇਖ ਸਹੀ ਅੱਜ ਤੇ।
ਨਹੀਂ ਅਰਨੀਏ ਇਧਰ ਇਹ ਲਿਖਿਆ ਵੀ ਮੈਂ ਲਾਡੀ ਨਾਲ ਵਿਆਹ ਕਰਾਉਣਾ, ਮੈਂ ਕਰਾਉਣਾ ਲਾਡੀ ਨਾਲ ਵਿਆਹ।
ਹੈਂ ਹਾਂ, ਤੂੰ
ਆਹੋ
ਲਾਡੀ ਲੈ ਜਾ ਪੁੱਤ, ਲੈ ਜਾ, ਚੰਗਾ ਰਹੇਗਾ। ਇਹ ਕਿਸਮਤ ਤੇਰੀ ਝੋਲੀ ਵਿੱਚ ਪੱਕਾ ਬੇਰ ਡਿੱਗਾ ਈ।
ਪੱਕਾ ਨਹੀਂ, ਬਾਹਲਾ ਹੀ ਪੱਕਾ, ਬਾਹਲਾ ਹੀ ਪੱਕਾ।
ਹੈਂ, ਚੱਲ ਚੱਲ। ਹਾਂ
ਲਾਡੀ ਤਗੜਾ ਰਹਿ, ਹੈਂ, ਮੈਂ ਤੇਰੇ ਨਾਲ ਹੀ ਆ ਪੱਕੀ ਆ।
ਚਲੋ
ਮੈਂ ਪਰਚੀ ਰੱਖ ਲਈ ਤੇਰੀ, ਸਾਂਭ ਲਈ ਆ।
ਆ, ਇਹ ਤੇ ਕਣਕ, ਇਹ ਤੇ ਕਣਕ ਮਿਲ ਜੂਗੀ। ਹੈ ਲਾਡੀ, ਇਹ ਤੇਰੀ ਪਰਚੀ ਰੱਖ ਲਈ, ਹੁਣ ਇਹ ਤੇ ਕਣਕ ਮਿਲ ਜੂਗੀ। ਹੈ ਚੱਲ ਜਲਦੀ ਕਰ।
ਹੈਂ
ਹਾਂ, ਇਹ ਦੱਸ, ਤੇਰੇ ਕੁੱਤਕੇ ਮਰ ਜਾਣ ਭਰਾਵਾਂ ਪਿੱਟ ਕੇ, ਅੱਜ ਬੜੀ ਭਾਦਰੋਂ ਹੀ ਧੁੱਪ ਵਾਂਗ ਲਿਸ਼ਕੀ ਫਿਰਦੀ ਐ।
ਨਹੀਂ ਅੱਜ ਨਾ ਮੈਨੂੰ ਦੋ ਦੋ ਚਾਅ ਚੜੇ ਐ।
ਕਿਹੜੀ ਗੱਲ ਦੇ?
ਚਾਅ ਮੈਨੂੰ ਦੋ ਇਹ ਚੜੇ ਐ ਵੀ ਇੱਕ ਤਾਂ ਪੁੱਤ ਬਾਬਾ ਜੀ ਦਾ ਮੇਲਾ ਰੱਖਿਆ, ਤੇ ਇੱਕ ਚਾਅ ਮੈਨੂੰ ਇਹ ਚੜਿਆ ਵੀ ਆ ਜਿਹੜਾ ਆਪਣਾ ਭੋਲਾ ਵਾ ਜਿਹੜਾ, ਵੇ ਭੋਲਿਆ ਇੱਧਰ ਆ, ਹਾਂ ਹਾਂ ਰੱਖਿਆ ਤੋਂ ਡਰ ਲੱਗਦਾ, ਹਾਂ ਰੱਖਿਆ ਇਹਦਾ,
ਹਾਂ ਹਾਂ ਹਾਂ, ਆਹੋ, ਕੋੜੇ ਕਿਹੜਾ? ਆਹੋ, ਹਾਂ ਹਾਂ, ਇਹ ਪੁੱਤ ਨਾ ਹੀ ਲਿਆਓ, ਬਹੁਤ ਤੁਹਾਨੂੰ ਪਤਾ ਵੀ ਚੁਹੱਤਰਾਂ ਮੁਲਕਾਂ 'ਚ ਜਾ ਰਿਹਾ ਟੈਲੀਕਾਸਟ। ਹਾਂਜੀ, ਹਾਂ
ਇੱਧਰ ਆ ਗੱਲ ਸੁਣ। ਇਹਦੇ ਘਰੇ ਨਾ ਮੇਰਾ ਬੜਾ ਆਉਣਾ ਜਾਣਾ, ਤੈਨੂੰ ਪਤਾ ਹੀ ਆ, ਪੰਜ ਸੱਤ ਦਿਨ ਹੋ ਗਏ ਆ।
ਹਾਂ, ਫੇਰ? ਹਾਂ ਹਾਂ,
ਮੈਂ ਗਈ ਪ੍ਰੋਗਰਾਮ ਤੇ, ਹਾਂ ਤੇ ਮੈਂ ਗਈ ਪ੍ਰੋਗਰਾਮ ਤੇ ਤੇ ਮੈਨੂੰ ਹੋ ਗਿਆ ਹਨੇਰਾ।
ਫੇਰ?
ਮੈਂ ਆ ਗਈ ਆਪਣੇ ਇਹਦੇ ਘਰੇ, ਆਪਣੇ ਭੋਲੇ ਦੇ।
ਫੇਰ?
ਮੈਂ ਕਿਹਾ ਭੋਲੇ ਪੁੱਤ ਮੈਨੂੰ ਰਾਤ ਰੱਖ ਲਾ, ਹਨੇਰਾ ਹੋ ਗਿਆ।
ਫਿਰ ਰਹਿ ਵੀ, ਫੇਰ?
ਤੇ ਕਹਿੰਦਾ ਕੋਈ ਗੱਲ ਨਹੀਂ ਰਹਿ ਪਾ। ਮੈਂ ਨਾ ਰਾਤ ਰਹਿ ਪਈ ਤੇ ਮੈਂ ਜਦੋਂ ਨਾ ਰਾਤ ਰੋਟੀ ਪਾਣੀ ਖਾਧਾ ਤੇ ਜਦੋਂ ਲੱਗੀ ਨਾ ਮੈਂ ਸਵੇਰੇ ਤੁਰਨ, ਤੇ ਭੋਲਾ ਮੈਨੂੰ ਕਹਿੰਦਾ ਚਾਚੀ ਚਤਰੋ ਤੂੰ ਨਾ ਬੜੇ ਚਿਰ ਬਾਅਦ ਆਈ ਐ, ਤੇ ਮੈਨੂੰ ਚਾਅ ਬੜਾ ਚੜਿਆ, ਮੇਰਾ ਜੀ ਕਰਦਾ ਤੈਨੂੰ ਇੱਕ ਤੋਹਫਾ ਦੇਵਾਂ।
ਆ ਫੇਰ? ਹਾਂ, ਆਹੋ, ਤੈਨੂੰ ਕਹਿੰਦਾ।
ਆਹੋ ਤੇ ਮੈਂ ਕਿਹਾ ਤੋਹਫਾ ਕਿਹੜਾ ਦੇਣਾ ਹੈ?
ਫੇਰ? ਫੇਰ?
ਇਹ ਨਾ ਵਿਚਾਰਾ ਨਾ ਚਲੇ ਗਿਆ ਆਪਣੇ ਅੰਦਰ ਚਲ ਗਿਆ।
ਫੇਰ?
ਮੈਂ ਬਹਿ ਗਈ ਬਰਾਂਡੇ ਦੇ ਵਿੱਚ।
ਫੇਰ?
ਇਹ ਨਾ ਕੁੱਤੀ ਇੱਕ ਲਾਲ ਰੰਗ ਦੀ ਕੁਕੜੀ ਫੜ ਲਿਆ ਆ।
ਫੇਰ?
ਮੈਨੂੰ ਕਹਿੰਦਾ ਚਾਚੀ ਚਤਰੋ ਕੁਕੜੀ ਲੈ ਜਾ, ਨਾਲੇ ਇਹਨੂੰ ਦਾਣੇ ਪਾਈ, ਨਾਲੇ ਆਂਡੇ ਖਾਈ, ਨਾਲੇ ਸੇਵਾ ਕਰੀ।
ਹਾਂ, ਆ ਆ, ਫੇਰ? ਫੇਰ?
ਤੇ ਮੈਂ ਲੈ ਗਈ ਕੁਕੜੀ ਘਰੇ।
ਫੇਰ ਕੀ ਹੋਇਆ?
ਤੇ ਅੱਜ ਨਾ ਮੈਂ ਜੇ ਤੜਕੇ ਪੰਜ ਵਜੇ ਉੱਠੀ ਨਾ, ਮੈਂ ਵੜ ਗਈ ਖੁੱਡੇ ਦੇ ਵਿੱਚ।
ਫੇਰ ਆਂਡਾ ਦੇਣ? ਹਾਂ ਦੱਸ, ਹਾਂ ਦੱਸ, ਨਹੀਂ ਕਰਦੀ ਦੱਸ।
ਪਹਿਲਾਂ ਗੱਲ ਤੇ ਸੁਣ ਪੁਰ, ਹਾਂ ਬਕਵਾਸ ਨਾ ਕਰਿਆ ਕਰ ਵਿੱਚ ਤੂੰ, ਜੇ ਜੇ ਹੁਣ ਜ਼ਬਾਨ ਖੋਲੀ ਵੇਖੀ ਫਿਰ।
ਨਹੀਂ ਮੈਂ ਮੈਂ ਕੋਈ ਨਹੀਂ ਬੋਲਦੀ। ਇੱਧਰ ਨੂੰ ਸਾਹ ਲੈ, ਇਹ ਪਿੰਡ ਦਾ ਮੱਛਰ ਮਰੇ।
ਹਾਂ ਕੀ ਗੱਲ ਹੈ?
ਹਾਂ ਜਲਦੀ ਜਲਦੀ।
ਅੱਛਾ ਗੱਲ ਸੁਣ, ਮੈਨੂੰ ਨਾ ਚੜ ਗਿਆ ਚਾਰਜ, ਮੈਂ ਖੁੱਡੇ 'ਚ ਵੜ ਗਈ।
ਹਾਂ, ਆਹੋ ਆਹੋ,
ਉਹ ਜਿਹੜੀ ਕੁਕੜੀ ਸੀ ਇਹਦੀ ਭੋਲੇ ਵਾਲੀ, ਉਹਨੇ ਕੁੱਤੀਏ ਤੜਕੇ ਪੰਜ ਵਜੇ ਐਡਾ ਮੋਟਾ ਆਂਡਾ ਦੇ ਦਿੱਤਾ।
ਲੈ ਤੇਰੇ ਮਰ ਜਾਣ ਕੁੱਤੀਆਂ ਭਰਾਵਾਂ ਪਿੱਟ ਕੇ, ਇਹ ਚ ਕਿਹੜੀ ਖੁਸ਼ ਹੋਣ ਵਾਲੀ ਗੱਲ ਵਾ?
ਤੇ ਫਿਰ ਤੂੰ ਦੇ ਕੇ ਵਿਖਾ।
ਇਹ ਸੌਖਾ ਕੰਮ ਨਹੀਂ, ਜਾਨ ਨਿਕਲ ਜਾਂਦੀ।
ਅੱਛਾ, ਇਹ ਗੱਲ ਵਾ, ਕਿਉਂਕਿ ਮੈਂ ਗੱਲ ਕਰਨ ਲੱਗੀ ਆ ਕਿ ਜਦੋਂ ਮੈਂ ਸੋਲਾਂ ਸਾਲ ਦੀ ਹਾਂ ਨਾ ਤੇ ਸਤਾਰਵਾਂ ਸਾਲ ਲੱਗਣ ਲੱਗਾ, ਤੇ ਮੇਰੀ ਮਾਂ ਕਹਿੰਦੀ ਕੁੜੀਏ ਅਤਰੋ ਬੜੀ ਉੱਡੂ ਉੱਡੂ ਕਰਦੀ, ਬੜੀਆਂ ਸ਼ਰਾਰਤਾਂ ਕਰਦੀ ਏ, ਤੇਰੇ ਮੈਂ ਤੌਰ ਤਰੀਕੇ ਵੇਖ ਕੇ ਅੱਜ ਮੈਂ ਅਤਰੋ ਅੱਜ ਮੈਂ ਇੱਕ ਫੈਸਲਾ ਕੀਤਾ ਕਿ ਮੈਂ ਤੈਨੂੰ ਪੰਜਾਬ ਪੁਲਿਸ 'ਚ ਭਰਤੀ ਕਰਾ ਦੇਣਾ।
ਹਾਂ, ਅੱਛਾ, ਹੈਂ, ਹਾਂ, ਅੱਛਾ
ਤੇ ਮੈਂ ਕਿਹਾ ਮਾਂ ਮੇਰੀਏ, ਜੇ ਮੈਂ ਪੰਜਾਬ ਪੁਲਿਸ 'ਚ ਭਰਤੀ ਹੋ ਗਈ ਤੇ ਫਿਰ ਮੈਂ ਕੀ ਕਰੂੰਗੀ?
ਅੱਛਾ, ਹੂੰ,
ਤੇ ਮੇਰੀ ਮਾਂ ਕਹਿੰਦੀ ਕੁੜੀਏ ਅਤਰੋ ਤੂੰ ਕਾਲੇ ਕੱਛਿਆਂ ਵਾਲੇ ਫੜੇਗੀ, ਜਿਹੜੇ ਗੁੰਡਾਗਰਦੀ ਕਰਦੇ ਉਹ ਫੜੇਗੀ, ਜਿਹੜੇ ਸਮੈਕ ਵੇਚਦੇ ਉਹ ਫੜੇਗੀ।
ਅੱਛਾ
ਤੇ ਮੈਂ ਕਿਹਾ ਮਾਂ ਮੇਰੀਏ, ਮੈਂ ਸਤਾਰਾਂ ਸਾਲਾਂ ਦੀ ਹੋ ਗਈ ਆ, ਹਾਲੇ ਤੱਕ ਮੇਰੇ ਤੋਂ ਕੋਈ ਗੱਭਰੂ ਨਹੀਂ ਫੜਿਆ ਗਿਆ, ਤਾਂ ਮੈਂ ਹੋਰ ਕਿਹਨੂੰ ਕੀ ਫੜਨਾ ਹੈਂ? ਤੇ ਮੇਰੀ ਮਾਂ ਕਹਿੰਦੀ ਨਹੀਂ ਭਰਤੀ ਕਰਾਉਣਾ ਹੀ ਕਰਾਉਣਾ। ਤੇ ਮੈਂ ਕਿਹਾ ਮਾਂ ਮੇਰੇ ਕੇ ਫਿਰ ਭਰਤੀ ਹੋਣ ਵਾਸਤੇ ਕੀ ਕਰਨਾ ਪਊ? ਤੇ ਮੇਰੀ ਮਾਂ ਕਹਿੰਦੀ ਕੁੜੀਏ ਅਤਰੋ ਤੜਕੇ ਉੱਠ ਕੇ ਭੱਜਿਆ ਕਰ।
ਅੱਛਾ,
ਤੇ ਮੈਂ ਕਿਹਾ ਮਾਂ ਮੇਰੇ ਕੇ ਭੱਜਣ ਨਾਲ ਕੀ ਹੋਊਗਾ? ਕਹਿੰਦੀ ਅਤਰੋ ਤੇਰਾ ਸਾਹ ਪੱਕ ਜਾਊਗਾ, ਤੂੰ ਮਿੰਟੋ ਮਿੰਟੀ ਕਾਲੇ ਕੱਛਿਆਂ ਵਾਲੇ ਚੋਰ ਜਿਹੜੇ ਸਮੈਕ ਵੇਚਦੇ ਉਹ ਫੜ ਲਿਆ ਕਰੇਗੀ।
ਹੈਂ,
ਹਾਏ ਹਾਏ ਲੋੜਾ ਪੈ ਜੇ। ਮੈਂ ਸੌ ਵਾਰ ਭੱਜੀ, ਮੈਂ ਮੰਗਲਵਾਰ ਭੱਜੀ, ਮੈਂ ਬੁੱਧਵਾਰ ਭੱਜੀ, ਮੈਂ ਵੀਰਵਾਰ ਭੱਜੀ, ਮੈਂ ਸ਼ੁੱਕਰਵਾਰ ਭੱਜੀ, ਮੈਂ ਸ਼ਨੀਵਾਰ ਭੱਜੀ, ਤੇ ਐਤਵਾਰ ਮੇਰੀ ਮਾਂ ਕਹਿੰਦੀ ਅਤਰੋ ਅੱਜ ਮੈਂ ਤੈਨੂੰ ਭੱਜਦੀ ਵੇਖਣਾ।
ਹੂੰ, ਅੱਛਾ।
ਤੇ ਮੈਂ ਕਿਹਾ ਮਾਂ ਮੇਰੇ ਕੇ ਫਿਰ ਤਗੜੀ ਹੋ ਜਾ। ਤੇ ਮਾਂ ਦੀ ਮੈਂ ਫੜੀ ਬਾਂਹ ਤੇ ਮੈਂ ਲੈ ਗਈ ਗਰਾਊਂਡ ਦੇ ਵਿੱਚ, ਤੇ ਮੈਂ ਧਰਤੀ ਨੂੰ ਕੀਤੀ ਨਮਸਕਾਰ, ਤੇ ਮੈਂ ਟਰੈਕ ਸੂਟ ਪਾ ਲਿਆ, ਤਸਮੇ ਵਾਲੇ ਪਾ ਲਏ ਬੂਟ। ਤੇ ਮੈਂ ਕਿਹਾ ਮਾਂ ਮੇਰੇ ਕੇ ਹੁਣ ਮੈਂ ਭੱਜਾਂ? ਤੇ ਮੇਰੀ ਮਾਂ ਕਹਿੰਦੀ ਭੱਜ। ਮੈਂ ਇੰਨਾ ਭੱਜੀ ਤੇ ਮੇਰੀ ਮਾਂ ਕਹਿੰਦੀ ਅਤਰੋ ਹੋਰ ਭੱਜ, ਹਾਏ ਨੀ ਅਤਰੋ ਹੋਰ ਭੱਜ। ਮੈਂ ਮੁੜ ਕੇ ਭੱਜ ਹੀ ਗਈ ਆ, ਮੈਂ ਨਹੀਂ ਮੁੜ ਕੇ ਆਈ। ਹੈ ਇਹ ਗੱਲਾਂ ਹੋ ਜਾਂਦੀਆਂ।
ਨਹੀਂ ਚੱਲ ਉਹ ਤੂੰ ਗੱਲ ਛੱਡ, ਤੇ ਜਿਹੜੀ ਆ ਤੂੰ ਮੇਰੀਆਂ ਚੁਗਲੀਆਂ ਕਰਦੀ ਪਤਾ ਮੈਨੂੰ ਉਹ ਵੀ ਲੱਗ ਗਿਆ।
ਹਾਂ, ਮੈਂ ਮੈਂ ਤੇਰੀਆਂ ਕਿਹੜੀਆਂ ਚੁਗਲੀਆਂ ਕਰਨੀਆਂ ਕੁੱਤਕੇ, ਟੱਕੀ ਰਹਿ ਜਿਹੋ ਜੀ ਹੈਗੀ, ਤੈਨੂੰ ਜਾਣਦੀ ਜਿਹੋ ਜੀ ਹੈਗੀ ਆ।
ਆਹੋ, ਨਹੀਂ ਨਹੀਂ, ਮੈਂ ਤੈਨੂੰ ਵੀ ਜਾਣਦੀ ਆ, ਮੈਂ ਤੇਰੇ ਵੀ ਸਾਰੇ ਪਰਦੇ ਜ਼ਾਹਰ ਕਰ ਦੂੰਗੀ ਅੱਜ ਮੈਂ।
ਨੀ ਗਾਂ ਟੱਕੀ ਰਹਿ ਕੁੱਤਕੇ, ਖਸਮ ਮਾਰ ਕੇ ਜੇਠ ਤੇ ਚਾਦਰ ਪਾਉਣ ਵਾਲੀਏ, ਮੈਂ ਤੈਨੂੰ ਜਾਣਦੀ ਜਿਹੋ ਜੀ ਹੈਗੀ।
ਨਹੀਂ ਤੂੰ ਕਿਹੜੀ ਘੱਟ ਐ, ਮੈਨੂੰ ਤੇਰਾ ਵੀ ਸਾਰਾ ਪਤਾ ਹੈ, ਮੈਂ ਤੇਰੇ ਵੀ ਸਾਰੇ ਪਰਦੇ ਢੇੜ ਦੂੰਗੀ ਅੱਜ।
ਹਾਂ, ਕਿਹੜੀ ਗੱਲ? ਕੀ ਪਤਾ? ਲਾਲਾ ਯੋਰ, ਲਾਲਾ ਯੋਰ।
ਹੈਂ ਵੇ ਪਿੰਡ ਵਾਲਿਓ, ਬਘਿਆੜੀ ਵਾਲਿਓ, ਸੁਣੋ ਮੇਰੀ ਗੱਲ।
ਹਾਂ, ਕਿਹੜੀ ਕੋਲੇ ਕਿਹੜੀ
ਇਹ ਉਹ ਜਨਾਨੀ ਜੋ ਜਿਹੜੀ ਕੋਈ ਵੀ ਚੀਜ਼ ਲੈ ਜੇ ਵਾਪਸ ਨਹੀਂ ਮੋੜਦੀ।
ਨਹੀਂ ਮੋੜਦੀ?
ਨਹੀਂ ਪਰਸੋਂ ਦੀ ਗੱਲ ਹੈ, ਤੂੰ ਖੰਡ ਖੜੀ ਨਾ ਖੰਡ ਮੋੜੀ ਨਾ ਕੌਲੀ ਮੋੜੀ, ਅੱਜ ਪੰਜ ਦਿਨ ਹੋ ਗਏ ਐ।
ਕੀ ਹੋਇਆ? ਆਹੋ, ਨਹੀਂ ਮੋੜੀ। ਕੀ ਹੋਇਆ?
ਤੂੰ ਦੁੱਧ ਖੜਿਆ ਨਾ ਜੱਗ ਮੋੜਿਆ ਨਾ ਦੁੱਧ ਮੋੜਿਆ।
ਆਹੋ, ਨਹੀਂ ਮੋੜਿਆ।
ਬਘਿਆੜੀ ਵਾਲੇ ਪੁੱਛੋ ਇਹਨੂੰ, ਅੱਜ ਪੰਦਰਾਂ ਦਿਨ ਹੋ ਗਏ ਮੇਰਾ ਬੰਦਾ ਉਧਾਰ ਮੰਗਿਆ ਮੋੜਿਆ
ਵੇ ਕੀ ਪੁੱਛਣਾ? ਲੈ ਤੇਰਾ ਬੰਦਾ ਮੈਂ ਚੁੱਲ੍ਹਾ ਹੀ ਡਾਉਣਾ ਵਾ।
ਹੈ? ਤੇ ਮੈਂ ਤੈਨੂੰ ਚੁੱਲ੍ਹੇ ਡਾਉਣਾ ਨੇ।
ਹੈਂ ਗੱਲਾਂ ਮਾ ਹੈਂ, ਜੇ ਐਡੀ ਔਖੀ ਚੋਣ ਲੜ ਕੇ ਵੇਖ ਲਾ।
ਤੈਨੂੰ ਵੋਟਾਂ ਕਿੰਨੇ ਪਾਉਣੀਆਂ?
ਲੈ ਤੈਨੂੰ ਜਾਂਦੀ ਨੀ ਵੋਟਾਂ ਪੈਣਗੀਆਂ, ਤੂੰ ਸੁਖਬੀਰ ਬਾਦਲ ਦੀ ਸਾਲੀ ਹੈ ਨਾ।
ਤੇ ਤੈਨੂੰ ਵੋਟ ਕਿੰਨੇ ਪਾਉਣੀ ਹੈ?
ਹੈਂ ਤੈਨੂੰ ਚੱਲ ਚੋਣ ਲੜ ਕੇ ਵੇਖ ਲੈ, ਚੋਣ ਲੜ ਕੇ ਵੇਖ ਲੈ।
ਹੈਂ ਵੇਖ ਲਾ ਤੂੰ ਹਰ ਜਾਣਾ ਹੀ
ਮੈਂ ਕਹਿੰਦੀ ਤੇਰੀ ਮੈਂ ਨਾਸਾ ਥਾਣੀ ਧੂੰ ਕਰ ਦੂੰ, ਜਿਵੇਂ ਸਵੇਰੇ ਬੱਦਲ ਨੇ ਕੱਢਿਆ ਲੋਕਾਂ ਦਾ।
ਹੈ।
ਹੈਂ ਇਸ ਤਰ੍ਹਾਂ ਧੂੰ ਕੱਢੂ, ਗੱਲ ਕਰ, ਵੋਟਾਂ ਪਵਾ ਕੇ ਵੇਖ ਲੈ।
ਚੱਲ ਲੱਗ ਜੂ ਪਤਾ, ਤੂੰ ਏਦਾਂ ਕਰ।
ਹਾਂ ਚੱਲ, ਨਹੀਂ ਤੂੰ ਇਸ ਤਰ੍ਹਾਂ ਕਰ, ਜੇ ਚੋਣ ਲੜ ਕੇ ਵੇਖਣਾ ਸਰਪੰਚ ਦੀ, ਤੂੰ ਮੇਰੀ ਵੱਡੀ ਭੈਣ ਵਾ, ਤੂੰ ਜਿਹੜਾ ਮਰਜ਼ੀ ਪਾਸਾ ਮਲ ਲਾ।
ਹੈਂ ਆਹੋ, ਕੁੱਤੀਏ ਸਿਰ ਹਿਲਾਤਾ ਹੀ ਮੇਰਾ ਹੈ।
ਲੈ ਲੈ, ਤੂੰ ਕੁੱਤੇ ਫੌਜੀ ਲਾਇਆ ਪਿਆ ਤੇ ਮੈਂ ਤੇਰਾ ਸਿਰ ਲਾਤਾ ਤੇ ਕੀ ਹੋ ਗਿਆ ਵਾ?
ਤੇ ਫੌਜੀ ਦਾ ਕੀ ਪਤਾ ਕਿ ਦੋ ਦਿਨ ਕੱਢਣੇ, ਸਾਡੇ ਢਾਈ ਦਿਨ ਨੇ ਮੇਰੇ ਕੋਲ।
ਨਹੀਂ ਕੁੱਤੇ ਕਲੈਣੀਆਂ ਆਵਾਜ਼ਾਂ ਨਾ ਕੱਢ, ਬਗਾਨਾ ਪੁੱਤ ਕਾਹਨੂੰ ਇਸ ਤਰ੍ਹਾਂ ਕਹੀ ਜਾਂਦੀ ਆ।
ਹਾਂ ਅੱਛਾ ਗੱਲ ਸੁਣ, ਤੂੰ ਏਦਾਂ ਕਰ ਵੀ ਅੱਧਾ ਪਾਸਾ ਪਿੰਡ ਦਾ ਮੰਨ ਲਾ ਤੂੰ ਤੇ ਅੱਧਾ ਪਾਸਾ ਮੰਨ ਲੂਗੀ ਮੈਂ, ਫੇਰ ਪਤਾ ਲੱਗੂ ਵੀ ਕੌਣ ਕਿੰਨੇ ਪਾਣੀ ਚ ਆ।
ਹਾਂ ਦੱਸ, ਚੱਲ ਪਾਸਾ ਪਾਸਾ ਮੱਲ। ਹੂੰ ਚੱਲ ਤੂੰ ਜਿਹੜਾ ਮਰਜ਼ੀ ਪਾਸਾ ਮੱਲ ਲਾ, ਜਿਹੜਾ ਮਰਜ਼ੀ ਪਾਸਾ ਮੱਲ ਲਾ।
ਹੈਂ ਤੂੰ ਇੱਧਰ ਆ ਮਾੜਾ ਜਿਹਾ,
ਕਿਉਂ ਇੱਧਰ ਤੇਰੇ ਪਿਓ ਦੀ ਲਾਸ਼ ਪਈ ਆ?
ਜ਼ਬਾਨ ਨਹੀਂ ਤੂੰ ਹਟਦੀ ਪਾਉਣੋਂ। ਪੁੱਤ ਬਹਿ ਜਾ ਤੁਸੀਂ, ਹੁਣ ਤੁਹਾਡੀ ਵਾਰੀ ਹੈ, ਬਹਿ ਜਾਓ ਬਹਿ ਜਾਓ। ਬਹਿ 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 ਹੈਂ ਬਹਿ ਜਾ ਬਹਿ ਜਾ ਪੁੱਤ ਬਹਿ ਜਾ।
ਹਾਂ ਚੱਲ ਜਲਦੀ ਕਰ, ਜਲਦੀ ਕਰ।
ਤੇ ਮੈਂ ਪਾਸਾ ਖਲੋ ਜਾ, ਤੈਨੂੰ ਕਾਹਲੀ ਕਾਹਦੀ ਆ? ਚੱਲ ਆ ਭੈਣਾਂ ਵਾਲਾ ਪਾਸਾ ਮੇਰਾ ਹੀ ਆ, ਭੈਣਾਂ ਵਾਲਾ ਪਾਸਾ ਮੇਰਾ।
ਕੀ ਆਖਿਆ ਈ? ਜਾ ਤੇਰੇ ਮਰ ਜੜ ਕੁੱਤਕੇ ਯਾਰ ਬੰਦਿਆਂ ਵਾਲਾ ਪਾਸਾ ਕੁੱਤਕੇ ਮੇਰਾ ਹੀ।
ਉਹ ਤੇ ਅੱਗੇ ਹੀ ਪਤਾ ਬੰਦੇ ਤੇਰੇ ਹੁੰਦੇ ਆ।
ਹਾਂ ਚੱਲ ਤੂੰ ਵੋਟਾਂ ਮੰਗ।
ਹੈਂ ਤੇ ਮੈਂ ਭੈਣਾਂ ਨੂੰ ਬੇਨਤੀ ਕਰਦੀ ਐ, ਭੈਣੋ ਸਮਝੋ ਮੈਂ ਖੜ ਗਈ ਤੁਹਾਡੇ ਪਿੰਡ ਦੀ ਸਰਪੰਚ।
ਆ ਆ ਹੁਣ ਭੱਠਾ ਪਊਗਾ ਜੋ।
ਨਹੀਂ ਜ਼ਬਾਨ ਚਲਾਉਣੋਂ ਹਟ ਜਾ, ਦੋ ਮਿੰਟ ਖਲੋ ਨਹੀਂ ਸਕਦੀ।
ਨਹੀਂ ਜਾ ਟੱਕੀ ਰਹਿ ਜੇ ਕੁੱਤਕੇ ਇੱਕ ਅੰਨੀ ਮੱਝ ਕੱਟੇ ਨੇ ਯਾਰੀ ਕਿਤਨਾ ਰੌਲਾ ਪਾਉਂਦੀ, ਵੋਟ ਮੰਗ।
ਤੇ ਭੈਣੋ ਮੈਂ ਖੜ ਗਈ ਤੁਹਾਡੇ ਪਿੰਡ ਦੀ ਸਰਪੰਚ, ਜੇ ਗਈ ਮੈਂ ਜਿੱਤ, ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਆ।
ਆ ਆ ਵੇਖਾਂ ਕਿੱਡੀ ਜੇਬ 'ਚ ਪਾ ਕੇ ਤੁਰੀ ਫਿਰਦੀ ਐ। ਵੋਟ ਮੰਗ, ਵੋਟ ਮੰਗ, ਡੇਢ ਮਰਲੇ ਮੂੰਹ ਕੱਢੇ, ਵੋਟ ਮੰਗ।
ਤੇ ਭੈਣਾਂ ਨੂੰ ਬੇਨਤੀ ਹੈ, ਭੈਣੋ ਇੱਕ ਵਾਰੀ ਨਾ ਜਿੰਨਾ ਮੈਨੂੰ ਵੋਟਾਂ ਆਪਣੇ ਹੱਥ ਖੜੇ ਕਰਿਓ।
ਘਰ ਘਰ ਨਹੀਂ ਜਾਣਾ ਮੁੜ ਕੇ ਵੇਖੀ। ਹਾਂ
ਬਸ ਆ ਦੋ ਤਿੰਨ ਹੀ ਆ, ਬਾਕੀ ਮਰ ਜਿਹੜੇ ਲੰਗਰ ਹੀ ਖਾਣੀ ਹੈ ਜੋ ਹੈ। ਨਹੀਂ ਭੈਣੋ ਮੇਰੀ ਬੇਇੱਜ਼ਤੀ ਨਾ ਕਰਾਇਓ।
ਅੱਗੇ ਤੇਰੇ ਝੰਡੇ ਝੂਲਦੇ ਆ।
ਨਹੀਂ ਜ਼ਬਾਨ ਤੇ ਮੈਂ ਮੂੰਹ ਚ ਪਾ ਲਾ।
ਲੈ ਵੋਟਾਂ ਮੰਗ, ਵੋਟਾਂ ਮੰਗ।
ਬੋਟਾ ਮੰਗ ਬੋਟਾ ਮੰਗ, ਵਿੱਚੇ ਵੰਜ ਬਾਈ ਜਾਂਦੀ ਵਿੱਚੇ ਹੀ।
ਆ ਆ ਚੱਲ ਜਲਦੀ ਕਰ, ਜਲਦੀ ਕਰ, ਮੀਂਹ ਆਉਣ ਵਾਲਾ।
ਭੈਣੋ ਜੇ ਗਾਣੀ ਬਣ ਗਈ ਨਾ ਮੈਂ ਸਰਪੰਚ, ਮੈਂ ਤੁਹਾਡੇ ਸਾਰੇ ਹੀ ਮਸਲੇ ਹੱਲ ਕਰਨੇ ਆ।
ਆ ਹਾਂ ਕਿਹੜੇ?
ਸਭ ਤੋਂ ਪਹਿਲਾਂ ਮੈਂ ਕਰਾਉਂਗੀ ਠੇਕੇ ਬੰਦ।
ਤੁਰ ਫੜੇ ਮੂੰਹ ਤੇਰੇ ਮੂੰਹ ਚ ਕੁੱਤ ਕੇ ਅੱਗ ਪਾਈ।
ਨਹੀਂ ਗੱਲ ਸੁਣ, ਜਿਹੜੇ ਬੰਦੇ ਸ਼ਰਾਬਾਂ ਪੀ ਕੇ ਤੀਵੀਆਂ ਕੁੱਟਦੇ ਐ, ਜਵਾਕ ਕੁੱਟਦੇ ਐ, ਮੰਜੇ ਭੰਨਦੇ, ਉਹ ਤਾਂ ਹਟ ਜਾਣਗੇ, ਚੁੱਲ੍ਹੇ ਤੋੜਦੇ ਆ, ਉਹ ਤਾਂ ਹਟ ਜਾਣਗੇ ਨਾ।
ਹੂੰ ਹੂੰ ਹਾਂ
ਤੇ ਭੈਣੋ ਇੱਕ ਵਾਰੀ ਹੱਥ ਖੜੇ ਕਰਕੇ ਸਬੂਤ ਦੇ ਵੀ ਵੋਟਾਂ ਮੇਰੀਆਂ ਐ। ਹਾਏ ਪਹਿਲਾਂ ਨਾਲੋਂ ਬੇੜਾ ਗਰਕ ਗਿਆ ਤੁਹਾਡਾ ਤੇ। ਹਾਂ ਨਹੀਂ ਗੱਲ ਸੁਣ ਕੁੱਤੀਏ, ਭੈਣਾਂ ਦੀਆਂ ਵੋਟਾਂ ਤੇ ਹੈਗੀਆਂ, ਜਵਾਕਾਂ ਦੀ ਵੀ ਮੇਰੀਆਂ।
ਕੁੱਤਕੇ ਨੇ ਵੋਟਾਂ ਹੀ ਨਹੀਂ ਬਣੀਆਂ ਹਾਲੇ ਤੱਕ।
ਕੋਈ ਨਹੀਂ ਜਾਲੀ ਚੱਲਣਗੀਆਂ।
ਇਹ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ, ਵੋਟ ਮੰਗ ਵਗੇ ਬਘਿਆੜੀ ਵਾਲਿਓ, ਅੱਜ ਤਗੜੇ ਹੋ ਜਾਓ ਕਿ ਜਿੰਨੇ ਨੌਜਵਾਨ, ਜਿੰਨੇ ਬਜ਼ੁਰਗ, ਜਿੰਨੇ ਆ ਭੰਗੜੇ ਵਾਲੇ, ਕਿ ਜਿੰਨੇ ਸਾਊਂਡ ਵਾਲੇ ਤੇ ਜਿੰਨੇ ਆ ਸਿਆਣੇ ਬਜ਼ੁਰਗ ਬੈਠੇ ਨੇ, ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਇੱਕ ਵੋਟ ਪਾ ਕੇ ਤੇ ਮੈਨੂੰ ਕਾਮਯਾਬ ਕਰਨਾ, ਤੇ ਮੈਂ ਤੁਹਾਡੇ ਪਿੰਡ ਦੇ ਸਾਰੇ ਕੁੱਤਕੇ ਮਸਲੇ ਹੱਲ ਕਰਾ ਦੂੰਗੀ।
ਆਹ ਹੈਂ ਕਿਉਂ? ਆ ਆਹੋ ਹਾਂ ਆਹੋ ਆਹੋ ਹੈਂ ਹੈਂ ਜਾ ਨਹੀਂ ਜਾ ਬੈਠੀ ਰਹਿ।
ਹੈ ਕਿ ਜਿੰਨਾ ਸਕੂਲਾਂ ਤੇ ਪਾਏ ਨੇ ਬਾਲੇ, ਉਹ ਢਵਾ ਕੇ ਮੈਂ ਲੈਂਟਰ ਪਵਾ ਦੂੰਗੀ।
ਆ ਆਹੋ ਹੈਂ
ਜਿਹੜੇ ਬਜ਼ੁਰਗ ਦੀ ਲੱਗੀ ਨੇ ਸੱਤ ਸੌ ਪਿਲਸਣ, ਉਹ ਮੈਂ ਪੰਦਰਾਂ ਸੌ ਕਰਾ ਦੂੰਗੀ।
ਆਹੋ
ਹਰ ਗੱਭਰੂ ਨੂੰ, ਨੌਜਵਾਨ ਨੂੰ ਦੇ ਕੇ ਮੋਬਾਈਲ ਕੁੱਤਕੇ ਆਸ਼ਕੀ ਮਾਰਨ ਦੇ ਢੰਗ ਸਿਖਾ ਦੂੰਗੀ।
ਹੈਂ
ਲੈ ਖੜੀਆਂ ਕਰੋ ਬਾਂਹ, ਵੋਟਾਂ ਪਾਓਗੇ ਮੈਨੂੰ ਮੁੰਡਿਓ? ਲੈ ਆ ਵੇਖ ਕੁੱਤੇ ਕਿੰਨੀਆਂ ਵੋਟਾਂ ਬਣ ਗਈਆਂ, ਲੈ ਆ ਵੇਖ ਲਾ।
ਕਿਹੜੀ ਵੋਟ ਆ? ਜਵਾਕਾਂ ਦੀਆਂ ਵੋਟਾਂ।
ਆ ਆ ਜਵਾਕਾਂ ਕੁੱਤਕੇ ਮਗਰ ਇਹਨਾਂ ਦਾ ਇਹਨਾਂ ਦੇ ਤਾਂ ਨੰਬਰ ਬਣਨੇ ਆ।
ਨਹੀਂ ਗੱਲ ਸੁਣ,
ਹਾਂ, ਨੱਕ ਡੋਬ ਕੇ ਮਰ ਜਾ ਹੰਸਰਾਜ ਦੀਆਂ ਭੈਣੇ, ਤੈਨੂੰ ਇੱਕ ਵੋਟ ਵੀ ਨਹੀਂ ਬੀਬੀਆਂ ਨੂੰ ਪਈ, ਮੈਨੂੰ ਫੇਰ ਵੀ ਤੀਹ ਵੋਟਾਂ ਪੈ ਗਈਆਂ ਈ।
ਨਹੀਂ ਗੱਲ ਸੁਣ, ਉਹ ਉਹ ਗੱਲ ਛੱਡ, ਵੋਟਾਂ ਦੇ ਭਾਵੇਂ ਪਈਆਂ ਜਾਂ ਨਹੀਂ ਪਈਆਂ ਆਪਾਂ ਨੂੰ, ਉਹ ਗੱਲ ਹੋਰ ਆ।
ਹਾਂ ਹਾਂ ਆ ਆ ਪਰ ਮੈਨੂੰ ਛੱਪੜ ਵੇਖ ਲੈਂਦੇ, ਇਹੋ ਹੀ ਉਦੋਂ ਦਾ ਹੀ ਇਦਾਂ ਦਾ ਹੀ ਆ।
ਇੱਧਰ ਮੇਰੇ ਪਰਦੇ ਵਾਲੀ ਗੱਲ ਸੁਣ ਪਹਿਲਾਂ। ਹੋਰ ਮੈਂ ਇਹਨੇ ਪਲਸਤਰ ਨਾ ਕਰਾ ਦੇਣਾ।
ਕੁੱਤਕੇ ਸਾਡੇ ਪਿੰਡ ਵੀ ਇਦਾਂ ਦੇ ਰਹਿੰਦੇ, ਪਤਾ ਨਹੀਂ ਗੱਲ ਕੀ ਯਾਰ, ਕੀ ਛੱਪੜਾਂ ਵੱਲ ਕਦੇ ਖਿਆਲ ਨਹੀਂ ਕਦੇ ਜਾਣ ਦਿਆ ਗਵਰਨਮੈਂਟ ਦਾ, ਪਤਾ ਨਹੀਂ ਕੀ ਗੱਲ।
ਆ ਆ ਆ
ਹਾਂ ਹਾਂ
ਲਵਾ ਲਓ।
ਹਾਂ, ਲਵਾ ਲਓ। ਹਾਂ, ਇਸ ਤੋਂ ਬਾਅਦ ਫੇਰ
ਤੇ ਮੈਂ ਨਾ ਤੇਰੇ ਪਰਦੇ ਵਾਲੀ ਗੱਲ ਦੱਸਣੀ ਆ, ਉਹਨਾਂ ਦੀ ਇੱਕ ਐਂਟਰੀ ਲਵਾ ਲਈ ਮੁੰਡਿਆਂ ਦੀ, ਫਿਰ ਮੈਂ ਤੈਨੂੰ ਆਪਣੇ ਘਰ ਦਾ ਮਾਹੌਲ ਵਿਖਾਉਂਗੀ।
ਹਾਂ ਚੱਲ ਫੇਰ ਠੀਕ ਆ,
ਚੰਗਾ?
ਚੱਲ ਠੀਕ।
ਆਹ।
ਇਹਦੇ ਨਾਲ ਇੱਕ ਵਾਰੀ ਖੁੱਲ ਕੇ ਤਾੜੀ ਹੋ ਜਾਓ। ਇਹ ਤੋਂ ਬਾਅਦ ਫੇਰ ਦੋ ਗਾਣੇ ਲਾ ਕੇ ਫੇਰ ਤੁਹਾਡੇ ਵਿੱਚ ਇੱਕ ਗਾਣਾ ਕਮੇਡੀ ਲੈ ਕੇ ਹਾਜ਼ਰ ਹੋਵਾਂਗੇ। ਜੈ ਹਿੰਦ।